ਪ੍ਰਗਟ ਦਾਸ ਜੀ ਟਿੱਲਾ ਬੁਰਜ, ਉਹਨਾਂ ਦਾ ਬਹੁਤ ਵੱਡਾ ਸਤਿਕਾਰ ਕਰਦੇ ਹਾਂ, ਜਿਹੜੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ, ਇਹਨਾਂ ਪੰਜਾਬ ਦੀਆਂ ਸ਼ੇਰ ਬੱਚਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਫਾਈਨਲ ਮੁਕਾਬਲੇ ਲਈ ਸਾਡੇ ਦਰਮਿਆਨ ਪਹੁੰਚੇ ਨੇ। ਅਸੀਂ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਕਰਦੇ ਹਾਂ। ਸਮੂਹ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਵੱਡਾ ਧੰਨਵਾਦ ਹੈ। ਇੱਕ ਚੋਟੀ ਦਾ ਮੁਕਾਬਲਾ ਖੇਡਿਆ ਜਾਵੇਗਾ ਦੋਨਾਂ ਟੀਮਾਂ ਦੇ ਦਰਮਿਆਨ। ਅੱਜ ਦੇ ਦਿਨ ਦਾ ਫਾਈਨਲ ਮੁਕਾਬਲਾ ਪੰਜਾਬ ਦੀਆਂ ਧੀਆਂ ਦੇ ਦਰਮਿਆਨ।
ਮੇਰੇ ਵੀਰੋ, ਲక్ష్ਮੀ ਹੈ ਦੋ ਨੰਬਰ ਦੀ ਦੇ ਵਿੱਚ ਕਹਿੰਦੇ ਲక్ష్ਮੀ ਕਬੱਡੀ ਪਾਉਣ ਦੇ ਲਈ ਵਧੀ ਹੈ। ਹੁਣ ਕਹਿੰਦੇ ਸੱਤਾਂ ਖਿਡਾਰਨਾਂ ਤੇ ਬੋਲਿਆ ਹੋਇਆ ਧਾਵਾ ਹੈ। ਹੁਣ ਕਹਿੰਦੇ ਕਿਹੜੀ ਖਿਡਾਰਨ ਵੱਧ ਕੇ ਟਰਾਈ ਕਰੇਗੀ।
ਫਾਈਨਲ ਮੁਕਾਬਲਾ ਖੇਡਿਆ ਜਾ ਰਿਹਾ ਹੈ, ਪੰਜਾਬ ਦੀਆਂ ਸ਼ੇਰ ਬੱਚੀਆਂ ਦਾ ਮੁਕਾਬਲਾ, ਤੇ ਰਾਜਵੀਰ ਸੇਫ ਕਹਿੰਦੇ ਆਪਣੇ ਪਾਲੇ ਦੇ ਵਿੱਚ ਵਾਪਸ ਮੁੜਦੀ ਹੋਈ ਹੈ। ਹੁਣ ਦੇਖਦੇ ਹਾਂ ਕਬੱਡੀ ਫੇਰ ਛੇ ਨੰਬਰ ਦੀ ਕਿੱਟ ਦੇ ਵਿੱਚ ਪਈ ਹੋਈ ਹੈ। ਹੁਣ ਦੇਖਦੇ ਹਾਂ ਟੱਕਰ ਕਿਹਦੇ ਨਾਲ ਹੋਵੇਗੀ। ਗੱਲ ਫੇਰ ਸਮੇਂ ਤੇ ਲਹਿਰਾ ਗਾਗਾ ਤੇ ਮੰਡੌਲੀ ਦੀਆਂ ਟੀਮਾਂ ਦੇ ਦਰਮਿਆਨ।
ਧਰਤੀ ਵਿੱਚ ਪਾਣੀ, ਕੁੱਖ ਵਿੱਚ ਧੀ, ਨਾ ਸਾਂਭੇ ਤਾਂ ਖਤਮ ਕਹਾਣੀ। ਧਰਤੀ 'ਚ ਪਾਣੀ, ਕੁੱਖ ਵਿੱਚ ਧੀ, ਨਾ ਸਾਂਭੇ ਤਾਂ ਇਹ ਖਤਮ ਕਹਾਣੀ। ਹਰ ਸਾਹਮਣੇ ਕਹਿੰਦੇ ਮਾਹੀ ਦੀ ਰੇਡ ਤੇ ਬੋਲ ਸਾਡੀ ਭੈਣ ਦੇ।
ਮਾਹੀ, ਮਾਹੀ ਕਹਿੰਦੇ ਹੁਣ ਕਬੱਡੀ ਪਾਉਣ ਲਈ ਵਧੀ ਹੋਈ ਹੈ। ਲੜਕੀਆਂ ਦਾ ਇੱਕ ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਕਹਿੰਦੇ ਬੇਹਿੰਮਤੇ ਜੋ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਪੰਜ ਨੰਬਰ ਕਿੱਟ ਦੇ ਵਿੱਚ ਨਵਨੀਤ ਨੇ ਬੋਲਿਆ ਹੋਇਆ ਧਾਵਾ ਹੈ ਲਹਿਰੇ ਗਾਗੇ ਦੇ ਵਿਹੜੇ ਦੇ ਵਿੱਚ। ਹੁਣ ਦੇਖਦੇ ਹਾਂ ਟੱਕਰ ਕਿੱਦਾਂ ਦੀ ਹੋਵੇਗੀ। ਗੱਲ ਸਮੇਂ ਤੇ ਹੋਣੀ ਹੈ। ਕਹਿੰਦੇ ਖਾਬ ਪੂਰੇ ਕਰਨੇ ਆ, ਜ਼ਿੰਦਗੀ ਅਧੂਰੀ ਦੇ ਮੁੱਲ ਅਸੀਂ ਮੋੜਨੇ ਆ ਮਾਪਿਆਂ ਦੀ ਚੂਰੀ ਦੇ। ਆ ਬੂਟਿਆ ਦੱਸਾਂਗੇ ਗੁੱਡੀ ਅੰਬਰਾਂ ਤੇ ਚੜ੍ਹ ਕੇ, ਰੱਖ ਦਿਆਂਗੇ ਕਈਆਂ ਦੇ ਕਲੇਜੇ ਅਸੀਂ ਸਾੜ ਕੇ।
ਪਰ ਪਰ ਉਧਰਲੇ ਪਾਸੇ ਹੱਲਾ ਗੱਲਾ ਹੋਇਆ ਤੇ ਤਾੜੀਆਂ ਵੱਜੀਆਂ ਮੰਡੌਲੀ ਵਾਲੀਆਂ, ਕਹਿੰਦੇ ਐਨ ਸਿਰੇ ਦਾ ਜਿਹੜਾ ਪ੍ਰਦਰਸ਼ਨ ਕਰ ਰਹੀਆਂ। ਚੋਟੀ ਦਾ ਮੁਕਾਬਲਾ ਹੈ, ਫਾਈਨਲ ਮੁਕਾਬਲਾ ਹੈ, ਵੀ ਜਿੱਤਾਂ ਦੇ ਨਾਲ ਫੈਸਲੇ ਅਧੂਰੇ ਰਹਿਣਗੇ। ਮੈਚ ਫਾਈਨਲ ਚੱਲਦਾ ਹੈ, ਪੜਾਕੇ ਪੂਰੇ ਪੈਣਗੇ। ਮੈਚ ਫਾਈਨਲ ਚੱਲਦਾ ਹੈ, ਪੜਾਕੇ ਪੂਰੇ ਪੈਣਗੇ। ਦਰਸ਼ਕ ਵੀ ਕਹਿੰਦੇ ਕੋਈ ਖੜ ਕੇ, ਕੋਈ ਬਹਿ ਕੇ, ਕੋਈ ਕੁਰਸੀਆਂ ਤੇ ਬੈਠਾ ਆਨੰਦ ਮਾਣਦਾ। ਸਾਡੀ ਮਾਂ ਖੇਡ ਕਬੱਡੀ ਕਹਿੰਦੇ ਪੰਜਾਬ ਨੈਸ਼ਨਲ ਸਟਾਈਲ ਕਹਿੰਦੇ ਮੁਕਾਬਲੇ ਖੇਡੇ ਜਾ ਰਹੇ ਹੈ। ਕ੍ਰਿਕਟ ਦੇ ਵਿੱਚ ਕਹਿੰਦੇ ਖਿਡਾਰਨ ਕਹਿੰਦੇ ਸੇਬ ਰੇਡ ਪਾ ਕੇ ਬਸ। ਹੁਣ ਕਹਿੰਦੇ ਬਾਰਾਂ ਨੰਬਰ ਦੀ ਕਿੱਟ ਦੇ ਵਿੱਚ ਰੇਡ ਪਾਉਣ ਦੇ ਲਈ ਵਧੀ ਹੈ, ਪਰ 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 ਤਾੜੀਆਂ ਤਾੜੀਆਂ।
ਤਾੜੀਆਂ ਕਹਿੰਦੇ ਆਪ ਮੁਹਾਰੇ ਮੁਹਾਰੇ ਵੱਜੀਆਂ ਨੇ। ਹੁਣ ਦੇਖਦੇ ਹਾਂ ਟੱਕਰ ਕਿਹਦੇ ਨਾਲ ਹੋਵੇਗੀ। ਨਵੀਂ ਨੇ ਕਹਿੰਦੇ ਫਿਰ ਤੋਂ ਧਾਵਾ ਬੋਲਿਆ ਹੈ। ਲਹਿਰੇ ਗਾਗੇ ਦੀ ਟੀਮ ਦੀਆਂ ਖਿਡਾਰਨਾਂ ਤਿਆਰ ਬਰ ਤਿਆਰ ਨੇ। ਹੁਣ ਦੇਖਦੇ ਹਾਂ ਕਿੱਦਾਂ ਦੀ ਵਿਉਂਤਬੰਦੀ ਦੇ ਨਾਲ, ਕਿੱਦਾਂ ਦੀ ਵਿਉਂਤਬੰਦੀ ਦੇ ਨਾਲ।
ਨਾ ਪਰਖੀਏ ਤੋਰਾਂ ਨੂੰ, ਗੱਲ ਸੁਣ ਲਿਓ ਜਮਾਲ ਦੀ ਜ਼ਰੂਰ ਮਿੱਤਰੋ। ਚਿੱਟੀ ਚੁੰਨੀ ਨਾ ਸੁਹਾਗਣ ਦੇ ਜੱਚਦੀ, ਨਾ ਰੰਡੀ ਦੇ ਸੰਧੂਰ ਮਿੱਤਰੋ। ਚਿੱਟੀ ਚੁੰਨੀ ਨਾ ਸੁਹਾਗਣ ਦੇ ਜੱਚਦੀ, ਨਾ ਰੰਡੀ ਦੇ ਸੰਧੂਰ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਐ। ਕਮਾਲਪੁਰ ਪਿੰਡ ਕਹਿੰਦੇ ਦਿੜਬੇ ਇਲਾਕੇ ਦਾ ਪਿੰਡ, ਜ਼ਿਲ੍ਹੇ ਸੰਗਰੂਰ ਦਾ ਪਿੰਡ ਹੈ। ਰੇਡ ਪੈ ਗਈ ਤੇ ਕਰ ਦਿਓ ਗੱਲ ਜੀ।
ਰਾਜਵੀਰ ਨੇ ਕਹਿੰਦੇ ਵਧ ਕੇ ਧਾਵਾ ਬੋਲਿਆ ਹੈ। ਮਾਈ ਭਾਗੋ ਫੜ ਤਲਵਾਰ ਲੜੀ, ਮੈਂ ਜਹਾਜ਼ ਉਡਾਉਂਦੀ ਧੀ ਵੇਖੀ, ਬਣ ਬਾਰਡਰਾਂ ਤੇ ਪਹਿਰੇਦਾਰ ਖੜੀ। ਇਹ ਪੰਜਾਬ ਦੀਆਂ ਸ਼ੇਰ ਬੱਚੀਆਂ ਦਾ ਮੁਕਾਬਲਾ ਹੈ। ਕੁੜੀਆਂ ਕਿਸੇ ਨਾਲੋਂ ਘੱਟ ਨਹੀਂ ਹੈ। ਮਾਹੀ ਨੇ ਦੋ ਨੰਬਰ ਕਿੱਟ ਦੇ ਵਿੱਚ ਲਹਿਰੇ ਗਾਗੇ ਦੀ ਟੀਮ ਦੇ ਵੱਲੋਂ ਬੋਲਿਆ ਹੋਇਆ ਧਾਵਾ ਹੈ। ਹੁਣ ਦੇਖਦੇ ਹਾਂ ਨੰਬਰ ਜਾਫੀਆਂ ਦੇ ਹਿੱਸੇ ਜਾ ਜੁੜਿਆ ਹੈ। ਨੰਬਰ ਕਹਿੰਦੇ
ਬਹੁਤ ਬਹੁਤ ਧੰਨਵਾਦ ਜਿਹੜਾ ਕਰਦੇ ਆ ਬਾਬਾ ਪ੍ਰਗਟ ਦਾਸ ਜੀ, ਜਿਹੜੇ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਬਹੁਤ ਸਾਰਾ ਜਿਹੜਾ ਪਿਆਰ ਭੇਜਿਆ ਤੇ ਬਹੁਤ ਬਹੁਤ ਜਿਹੜਾ ਧੰਨਵਾਦ ਕਰਦੇ ਆ ਵੀ ਸਾਡੇ ਪਿੰਡ ਤੇ ਬਾਬੇ ਦੀਆਂ ਮਿਹਰਾਂ ਨੇ, ਹਰ ਮਾਂ ਦਾ ਪੁੱਤ ਕਮਾਊ ਹੈ। ਬਾਬਾ ਪ੍ਰਗਟ ਦਾਸ ਜੀ ਕਹਿੰਦੇ ਖੇੜੀ ਬੁਰਜ ਵਾਲੇ ਕਹਿੰਦੇ ਉਹਨਾਂ ਦਾ ਵੀ ਬਹੁਤ ਬਹੁਤ ਜਿਹੜਾ ਸਤਿਕਾਰ ਤੇ ਦਿਲੋਂ ਧੰਨਵਾਦ, ਦਿਲੋਂ ਦੁਆਵਾਂ ਕਹਿੰਦੇ ਉਹਨਾਂ ਦੇ ਲਈ ਹੈ ਤੇ ਬਹੁਤ ਸਾਰਾ ਪਿਆਰ ਭੇਜਿਆ, ਬਹੁਤ ਬਹੁਤ ਧੰਨਵਾਦ। ਹੋਰ ਜਿਹੜਾ ਹੈੱਡਫੋਨ ਕਹਿ ਸਕਦੇ ਆਪਾਂ, ਉਹ ਜਿਹੜੇ ਸਾਡੇ ਸਤਿਕਾਰਯੋਗ ਉਹਨਾਂ ਵੱਲੋਂ ਦਿੱਤੇ ਜਾ ਰਹੇ ਆ। ਗੁਣੀ ਪਰੋਚਾ ਸਾਡਾ ਸਤਿਕਾਰਯੋਗ ਭਰਾ ਆਇਆ, ਬਹੁਤ ਬਹੁਤ ਧੰਨਵਾਦ ਜੀ।
ਹੈਲੋ।
ਆਓ ਜੀ, ਬੇਨਤੀ ਹੈ ਮੰਡੌਲੀ ਦੀ ਖਿਡਾਰਨਾ ਪ੍ਰਾਈਜ਼ ਪ੍ਰਾਪਤ ਕਰੋ ਜੀ। ਦਰਸ਼ਨ ਸਿੰਘ ਜੀ ਫੌਜੀ ਸੂਬੇਦਾਰ ਸਾਹਿਬ, ਦੋਨੇ ਪ੍ਰਾਈਜ਼ ਜਿਹੜੇ ਉਹਨਾਂ ਵੱਲੋਂ ਸਪਾਂਸਰ ਕੀਤੇ ਗਏ ਆ, ਬਹੁਤ ਬਹੁਤ ਧੰਨਵਾਦ।
ਪਹਿਲਾ ਤੇ ਦੂਜਾ ਪ੍ਰਾਈਜ਼ ਲੜਕੀਆਂ ਦਾ ਸਪਾਂਸਰ ਕੀਤਾ ਗਿਆ। ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਸਮੂਹ ਪ੍ਰਬੰਧਕ ਕਮੇਟੀ ਦੇ ਵੱਲੋਂ।
ਫੌਜੀ ਸੂਬੇਦਾਰ ਸਾਹਿਬ, ਸਰਦਾਰ ਗੁਰਲਾਲ ਸਿੰਘ ਜੀ ਗੇਵੀ ਸਰਪੰਚ ਸਾਹਿਬ, ਬਾਬਾ ਪ੍ਰਗਟ ਦਾਸ ਜੀ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ। ਸ਼ਿੰਦਾ ਅੱਦੀਵਾਲ ਪੁੱਜੇ ਹੋਏ ਆ। ਸਾਡਾ ਸਾਡੇ ਕਹਿੰਦੇ ਪਰੋਚਾ ਸਾਹਿਬ ਵੱਲੋਂ ਜਿਹੜੇ ਉਹ ਏਅਰਪੋਰਟ ਦੇ ਕੇ ਜਿਹੜਾ ਵੱਡਾ ਜਿਹੜਾ ਮਾਣ ਦਿੱਤਾ ਜਾ ਰਿਹਾ, ਬਹੁਤ ਬਹੁਤ ਧੰਨਵਾਦ।
ਬਾਬਾ ਜੀ ਦੇ ਸ਼ੁਭ ਹੱਥਾਂ ਦੇ ਨਾਲ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ, ਪ੍ਰਾਈਜ਼ ਦਿੱਤਾ ਜਾ ਰਿਹਾ ਹੈ, ਇਨਾਮ ਦਿੱਤਾ ਜਾ ਰਿਹਾ ਹੈ। ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਮੰਜ਼ਲਾਂ ਸਰ ਕਰਨੀਆਂ ਨੇ।
ਤੇ ਨਾਲ ਕਹਿੰਦੇ ਸਨਮਾਨ ਪ੍ਰਿੰਸ ਸਿੰਘ ਤੇ ਹਰਮਨ ਸਿੰਘ।
ਬਹੁਤ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ। ਸਤਿਕਾਰ ਕਰਦੇ ਹਾਂ ਜਿੰਨੇ ਵੀ ਦਰਸ਼ਕ ਵੀਰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਇਸ ਖੇਡ ਮੇਲੇ ਦਾ ਹਿੱਸਾ ਬਣੇ ਨੇ, ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਹਾਂ।
ਗਗਨ ਕੋਚ ਕਹਿੰਦੇ ਲੁਧਿਆਣੇ ਵਾਲੇ ਕਹਿੰਦੇ ਅੱਜ ਸਵੇਰ ਤੋਂ ਬਹੁਤ ਵੱਡੀਆਂ ਜਿਹੜੀਆਂ ਸੇਵਾਵਾਂ ਦਿੱਤੀਆਂ ਤੇ ਉਹਨਾਂ ਦਾ ਮਾਨ ਸਨਮਾਨ।
ਸੁੰਦਰ ਵਾਲਪੇਪਰ ਦੇ ਨਾਲ ਬਾਬਾ ਜੀ ਦੇ ਸ਼ੁਭ ਹੱਥਾਂ ਦੇ ਵਿੱਚੋਂ ਦਿੱਤਾ ਜਾ ਰਿਹਾ ਹੈ। ਸ਼ਿੰਦਾ ਆਦੀਵਾਲ ਜੀ।
ਪੰਜਾਬੀ ਮਾਂ ਬੋਲੀ ਦੇ ਕਹਿੰਦੇ ਬਹੁਤ ਜਿਹੜੇ ਸੋਹਣੇ ਬੋਲ ਬੋਲੇ ਆ ਤੇ ਉਹਨਾਂ ਦਾ ਸਨਮਾਨ ਉਹ ਕੀਤਾ ਜਾ ਰਿਹਾ। ਮਹੰਤ ਬਾਬਾ ਕਹਿੰਦੇ ਪ੍ਰਗਟ ਦਾਸ ਜੀ ਕਹਿੰਦੇ ਉਹਨਾਂ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬੁਰਜ ਟਿੱਲਾ ਕਹਿੰਦੇ ਹਰ ਪ੍ਰਭਜੀਤ ਦਾਸ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸਤਿਕਾਰ।
ਬਹੁਤ ਸਾਰੇ ਦਰਸ਼ਕ, ਸਾਡੇ ਨਗਰ ਨਿਵਾਸੀ, ਬਹੁਤ ਸਾਰੀਆਂ ਇਲਾਕੇ ਦੀਆਂ ਟੀਮਾਂ, ਬਹੁਤ ਸਾਰੀਆਂ ਟੀਮਾਂ ਖੇਡੀਆਂ ਤੇ ਖੇਡ ਕੇ ਆਪਣਾ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਔਰ ਫਾਈਨਲ ਸੈਕਿੰਡ ਫਾਈਨਲ ਦੇ ਵਿੱਚ ਫਸਟ ਸੈਕਿੰਡ ਤੁਸੀਂ ਲੜਕੀਆਂ ਦੇ ਮੈਚ ਜਿਹੜੇ ਇੰਜੋਇਮੈਂਟ ਕੀਤੇ ਆ। ਪਹਿਲੇ ਦਿਨ ਦੇ ਕਬੱਡੀ ਟੂਰਨਾਮੈਂਟ ਦੇ ਵਿੱਚ ਨੈਸ਼ਨਲ ਸਟਾਈਲ ਦੇ ਵਿੱਚ, ਪੰਜਾਬ ਦੇ ਵਿੱਚ ਨੈਸ਼ਨਲ ਸਟਾਈਲ ਜਿਹੜੀ ਕਬੱਡੀ ਦੀ ਬਹੁਤ ਸੋਹਣੇ ਮੈਚ ਹਰ ਪਿੰਡ ਦੇ ਵਿੱਚ ਹੋਣ ਲੱਗੇ। ਬਹੁਤ ਚੰਗੀ ਜਿਹੜੀ ਸ਼ਲਾਘਾਯੋਗ, ਪਿਛਲੇ ਕਾਫੀ ਸਮੇਂ ਤੋਂ ਚਾਰ ਪੰਜ ਸਾਲ ਹੋ ਗਏ ਮੈਚ ਕਰਾਉਂਦੇ ਆ ਔਰ ਇਸ ਟੂਰਨਾਮੈਂਟ ਦੇ ਵਿੱਚ ਬਹੁਤ ਵੱਡਾ ਸਹਿਯੋਗ ਜਿੱਥੇ ਹਰ ਸਾਲ ਹੁੰਦਾ ਹੈ। mahantbabapargatdassji ਬੁਰਜ ਟੱਲੇ ਖੇੜੀ ਵਾਲਿਆਂ ਨੂੰ ਜਦੋਂ ਵੀ ਬੇਨਤੀ ਕੀਤੀ ਆ, ਭਾਵੇਂ ਨਗਰ ਦੇ ਵੱਲੋਂ ਹੋਵੇ, ਭਾਵੇਂ ਕਲੱਬ ਦੇ ਵੱਲੋਂ ਹੋਵੇ, ਭਾਵੇਂ ਪੰਚਾਇਤ ਦੇ ਵੱਲੋਂ ਹੋਵੇ, ਕਦੇ ਬਾਬਾ ਜੀ ਦੇ ਮੂੰਹ ਤੋਂ ਨਾ ਨਹੀਂ ਸੁਣੀ। ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਪਸ਼ੂਆਂ ਨੂੰ ਪਈਆਂ ਸੀਗੀਆਂ, ਆਪਾਂ ਬਣੀ ਵੀ ਕਰਾਈ ਸੀ ਬਾਬਾ ਜੀਆਂ ਤੋਂ। ਆਪਾਂ ਨੇ ਵੇਖਿਆ ਕਿ ਉਹ ਵੀ ਹਾਲਾਤ ਆਪਣੇ ਪਿੰਡ ਦੇ ਵਿੱਚ ਆਏ ਸੀਗੇ। ਸੋ ਬਾਬਾ ਧੂਣੀ ਦਾਸ ਜੀਆਂ ਦੀ, ਬਾਬਾ ਬੁੱਧ ਦਾਸ ਜੀਆਂ ਦੀ, ਬਾਬਾ ਅਮਰਦਾਸ ਜੀਆਂ ਦੀ ਵੱਡੀ ਅਪਰ ਅਪਾਰ ਕਿਰਪਾ ਹੈ, ਜਿਸ ਡੇਰੇ ਦੇ ਉੱਪਰ ਬਾਬਾ ਜੀ ਤਪੱਸਿਆ ਕਰ ਰਹੇ ਨੇ ਔਰ ਸੇਵਾ ਨਿਭਾ ਰਹੇ ਨੇ। ਆਪਣੀ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ, ਆਪਣੇ ਨਗਰ ਨਿਵਾਸੀਆਂ ਵੱਲੋਂ ਬਾਬਾ ਜੀ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਆਖਦਾ ਔਰ ਬਾਬਾ ਜੀ ਵੱਲੋਂ ਇੱਕ ਅਸ਼ੀਰਵਾਦ ਇੱਕੀ ਸੌ ਰੁਪਈਆ ਜਿਹੜਾ ਕਲੱਬ ਨੂੰ ਮਾਲੀ ਮਦਦ ਦਿੱਤੀ, ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਖੇਡਾਂ ਨੂੰ ਬਹੁਤ ਅੱਛਾ ਜਿਹੜਾ ਪ੍ਰਮੋਟ ਕਰਦੇ ਹੈ।